ਫਿਰੋਜ਼ਪੁਰ ਸ਼ਹਿਰ ਦੇ ਮੁੱਖ ਬਾਜ਼ਾਰ ਦਿੱਲੀ ਗੇਟ ਮਾਰਕੀਟ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਗ੍ਰਾਹਕ ਅੰਡਰਗਾਰਮੈਂਟ ਲੈਣ ਲਈ ਦੁਕਾਨ ਤੇ ਗਿਆ। ਗ੍ਰਾਹਕ ਨੇ ਦੁਕਾਨਦਾਰ ਉੱਤੇ ਟਰਾਇਲ ਰੂਮ ਵਿੱਚ ਕੈਮਰਾ ਲੱਗਣ ਦੇ ਆਰੋਪ ਲਗਾਏ, ਜਿਸ ਦੌਰਾਨ ਦੋਨਾਂ ਪਾਸਿਆਂ ਵਿੱਚ ਤਿੱਖੀ ਬਹਿਸ ਹੋ ਗਈ, ਜੋ ਹੱਥਾਪਾਈ ਵਿੱਚ ਬਦਲ ਗਈ। ਦੁਕਾਨਦਾਰ ਵੱਲੋਂ ਸਾਰੇ ਆਰੋਪ ਨਕਾਰ ਦਿੱਤੇ ਗਏ, ਕਿਹਾ ਕਿ ਦੁਕਾਨ ਵਿੱਚ ਕਿਸੇ ਵੀ ਕਿਸਮ ਦਾ ਗੁਪਤ ਕੈਮਰਾ ਨਹੀਂ ਲੱਗਾ, ਜੋ ਵੀ ਲੱਗੇ ਹੋਏ ਹਨ ਉਹ ਬੰਦ ਕਰ ਦਿੱਤੇ ਗਏ ਹਨ। ਝੜਪ ਦੌਰਾਨ ਦੋ ਬੰਦੇ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ ਜਿਨ੍ਹਾਂ ਦਾ ਸਿਵਲ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਘਟਨਾ ਦੀ ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੀ ਦੁਕਾਨ ਦੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇਗੀ।
ਅਸੀਂ ਦੁਕਾਨਦਾਰੀ ਨਹੀਂ ਕਰ ਸਕਦੇ ਕਿਸੇ ਤਰ੍ਹਾਂ ਦੀ ਚਵਾਨੀ ਦੀ। ਅੱਜ ਕੱਲ੍ਹ ਬੱਚੇ ਕਿਉਂ ਬਾਹਰ ਜਾ ਰਹੇ? ਇਸੇ ਕਰਕੇ ਜਾ ਰਹੇ ਆ, ਕਸਟਮਰ ਨੂੰ ਖੁਸ਼ ਕਰਨਾ ਹੀ ਔਖਾ ਹੋਇਆ ਪਿਆ। ਕੈ ਹੁਣ ਬਸ ਭਰਾ ਦਾਖਲ ਹੈ ਸਿਵਲ ਹਸਪੀਟਲ ਹੈ, ਬਸ ਉੱਥੇ ਜਾ ਰਹੇ ਹੁਣ ਥਾਣੇ ਪਹੁੰਚ।
ਫੁੱਲਰ ਕੋਸਮੈਟਿਕ ਬੋਲ ਦੋ ਨਾਲ।
ਹੋਇਆ ਕਿ ਕਸਟਮਰ ਆਇਆ, ਕਹਿੰਦੇ ਚੇਂਜ ਕਰਨਾ ਸੀ ਅੰਡਰਗਾਰਮੈਂਟਸ ਦੇਖਣੇ, ਕੈਮਰੇ ਆਫ ਕੀਤੇ ਅਸੀਂ। ਉਹਨਾਂ ਦੇ ਬਸ ਦਿਮਾਗ 'ਚ ਇਹ ਕਿ ਕੈਮਰੇ ਔਨ ਸੀ, ਪਰ ਆਫ ਸੀ। ਪੁਲਿਸ ਨੇ ਵੀ ਆ ਕੇ ਚੈੱਕ ਕੀਤਾ, ਵੈਰੀਫਾਈ ਕੀਤਾ ਕਿ ਬਿਲਕੁਲ ਆਫ ਹੈ, ਤੇ ਫਿਰ ਵੀ ਉਹਨਾਂ ਨੇ ਇੱਥੇ ਗੋਲੀ ਵੀ ਚਲਾਈ ਹੈ ਤੇ ਸਾਡੇ ਵੀਰ ਦਾ ਸਿਰ ਵੀ ਪਾੜਿਆ।
ਫੁੱਲਰ ਕੋਸ
ਜੇ ਅਸੀਂ ਆ ਅਸੀਂ ਬਾਜ਼ਾਰ ਵਾਲੇ ਕਿੱਧਰ ਜਾਈਏ? ਅਸੀਂ ਸੇਵਾ ਵਾਸਤੇ ਬੈਠੇ ਆ ਕਸਟਮਰਾਂ ਦੀ। ਇਹ ਆਪਣਾ ਕੋਸਮੈਟਿਕ, ਖੁੱਲਰ ਕੋਸਮੈਟਿਕ ਆਪਣੀ।
ਕਾਹਦੀ ਦੁਕਾਨ ਹੈ ਤੇ ਕਿਹੜੀ ਦੁਕਾਨ? ਸਮਾਨ ਮੰਗਣ ਆਏ ਸੀ ਜਾਂ ਕੋਈ ਹੋਰ ਕਾਰਨ ਸੀ?
ਚੇਂਜ ਕਰਨਾ ਸੀ, ਅੰਡਰਗਾਰਮੈਂਟਸ ਚੇਂਜ ਕਰਨੀ ਸੀ ਉਹਨਾਂ ਨੇ, ਤੇ ਬਸ ਉਹਦੇ ਕਰਕੇ ਕਲੇਸ਼ ਹੋਇਆ ਜੀ। ਸਰ ਆਫ ਕੈਮਰੇ ਆਫ ਕੀਤੇ ਆ, ਫਿਰ ਵੀ ਸਾਡੇ ਉੱਪਰ ਕਲੇਸ਼ ਹੋਇਆ ਆ।
ਕੀ ਨਾਮ ਕੀ ਨਾਮ ਹੈ?
ਧੰਨਵਾਦ।
ਕੀ ਨਾਮ ਹੈ ਜੀ?
ਮੇਰਾ ਨਾਮ ਦੀਪਕ ਕੱਕੜ।
ਦੋ ਚਾਰ ਦਿਨ ਪਹਿਲਾਂ ਜਲੰਧਰ।
ਘਟਨਾ ਬੀਤੀ ਸੀਗੀ ਜੀ ਜਿਹੜੀ?
ਮੇਰਾ ਨਾਮ ਹਰਵਿੰਦਰ ਸਿੰਘ ਹੈ। ਇਸ ਤਰ੍ਹਾਂ ਵੀ ਆਪਣੀਆਂ ਬੱਚੀਆਂ ਗਈਆਂ ਸੀਗੀਆਂ ਕੱਪੜੇ ਲੈਣ ਇਹਨਾਂ ਦੀ ਦੁਕਾਨ 'ਤੇ। ਇਹਨਾਂ ਨੇ ਟਰਾਇਲ ਰੂਮ ਦੇ ਵਿੱਚ ਕੈਮਰੇ ਲਗਾਏ ਹੋਏ ਸੀ। ਬੱਚਿਆਂ ਨੇ ਕੀਤਾ ਇਤਰਾਜ਼, ਇਹ ਬੱਚਿਆਂ ਨੂੰ ਪੁੱਠਾ ਸਿੱਧਾ ਬੋਲਿਆ ਨੇ ਜੀ। ਬੱਚਿਆਂ ਨੇ ਕੀਤਾ ਆਪਣੇ ਬ੍ਰਦਰ ਨੂੰ ਫੋਨ, ਅਭਿਜੀਤ ਨੂੰ। ਉਹ ਗਿਆ, ਉਹ ਜਾ ਕੇ ਜਦੋਂ ਉਹਨਾਂ ਨੇ ਜਾ ਕੇ ਪੁੱਛਿਆ, ਇਹ ਔਖੇ ਸੌਖੇ ਉਹਨਾਂ ਨਾਲ ਹੋਏ ਨੇ। ਇਹਨਾਂ ਨੇ ਤਕਰੀਬਨ ਸਾਰੀ ਮਾਰਕੀਟ ਹੀ ਇਕੱਠੀ ਹੋ ਗਈ, ਚੌਦਾਂ ਪੰਦਰਾਂ ਜਣੇ ਉਹਦੇ ਗਲ ਪਏ ਨੇ। ਮੁੰਡੇ ਨੇ ਆਪਦੀ ਸੇਫਟੀ ਵਾਸਤੇ ਫਿਰ ਮੁੰਡੇ ਆਪਦੇ ਬੁਲਾਏ ਨਾਲ ਦੇ, ਦੋ ਕੁ ਮੁੰਡੇ ਆਏ ਨੇ, ਫਿਰ ਇਹਨਾਂ ਦੇ ਹੱਥੋਂ ਪਾਈ ਹੋਈ ਇਹਨਾਂ ਦੀ ਆਹ ਗੱਲ ਹੋਈ।
ਕੋਈ ਗੋਲੀ ਦਾ ਵੀ ਮਾਮਲਾ ਸਾਹਮਣੇ ਆ ਰਿਹਾ ਕਿ ਗੋਲੀ ਵੀ ਚਲਾਈ ਗਈ?
ਨਹੀਂ, ਗੋਲੀ ਬਾਰੇ ਤਾਂ ਨਹੀਂ ਮੈਨੂੰ ਪਤਾ ਲੱਗਿਆ, ਬਾਕੀ ਜਿਹੜੀ ਗੱਲ ਹੈਗੀ ਹੈ।
ਤੇ ਗੋਲੀ ਦਾ ਵੀ ਇੱਕ ਮਾਮਲਾ ਆ ਰਿਹਾ ਕਿ ਗੋਲੀ ਵੀ ਚਲਾਈ ਗਈ ਹੈ।
ਅੱਛਾ ਜੀ, ਨਹੀਂ, ਇਹਦੇ ਬਾਰੇ ਨਹੀਂ ਮੈਨੂੰ ਨੌਲੇਜ ਹੈਗੀ। ਬਾਕੀ ਜੋ ਗੱਲ ਸੀ ਵੀ ਆਹ ਗੱਲ ਸੀ, ਬੱਚਿਆਂ ਨੇ ਸਾਨੂੰ ਦੱਸਿਆ ਵੀ ਇਸ ਤਰ੍ਹਾਂ ਇਹਨਾਂ ਨੇ ਕੈਮਰੇ ਲਗਾਏ ਸੀਗੇ, ਜੇ ਅਸੀਂ ਇਤਰਾਜ਼ ਕੀਤਾ, ਅਸੀਂ ਨਹੀਂ ਕੈਮਰੇ ਬੰਦ ਨੇ, ਇਹ ਤੂੰ ਤੂੰ ਮੈਂ ਮੈਂ ਕਰਨ ਲੱਗ ਪਏ ਬੱਚਿਆਂ ਨਾਲ। ਪਹਿਲਾਂ ਤੁਸੀਂ ਆਪ ਸਿਆਣੇ ਹੋ ਵੀ ਟਰਾਇਲ ਰੂਮ ਦੇ ਵਿੱਚ ਕੌਣ ਕੈਮਰਾ ਲਗਾਉਂਦਾ?
ਓਕੇ। ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੇਰੇ ਜਿਹੜੇ ਬੱਚੀਆਂ ਸੀ, ਮੇਰੀ ਭਤੀਜੀਆਂ ਨੇ।
Okay okay.
ਇਹ ਕਿੱਥੋਂ ਦੇ ਰਹਿਣ ਵਾਲੇ ਜੀ ਤੁਸੀਂ?
ਇਹ ਜ਼ਿਆਦਾ ਆਪਣਾ ਗੋਲਡਨ ਇਨਕਲੇਵ ਦੇ ਰਹਿਣ ਵਾਲੇ।
ਕੀ ਨਾਮ ਬਾਈ ਤੁਹਾਡਾ?
ਮੇਰਾ ਨਾਮ ਹਰਵਿੰਦਰ ਸਿੰਘ ਹੈ।
ਇਹ ਦੁਕਾਨ ਤੇ ਅੱਜ ਕੋਈ ਦੋ ਬੰਦੇ ਦੇ ਨਾਲ ਲੇਡੀਜ਼ ਆਈਆਂ ਸੀ ਸਮਾਨ ਖਰੀਦਣ ਵਾਸਤੇ, ਤੇ ਉਹਨਾਂ ਨੇ ਬੰਦੇ ਬੁਲਾ ਲਏ ਸੀ। ਇਹਨਾਂ ਦਾ ਕੋਈ ਆਪਸ 'ਚ ਤਕਰਾਰ ਹੋ ਗਿਆ, ਜੋ ਅਸੀਂ ਬੰਦੇ ਇੰਜਰਡ ਹੋਏ ਆ, ਸੱਟਾਂ ਲੱਗੀਆਂ ਸੀ, ਉਹਨਾਂ ਦਾ ਐਫ ਆਈ ਆਰ ਕੱਟ ਕੇ ਤੇ ਤਫਤੀਸ਼ ਕਰ ਰਹੇ ਹਾਂ। ਜੋ ਵੀ ਗੱਲ ਸਾਹਮਣੇ ਆਊਗੀ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਜਿਹੜੀ ਸਖਤ ਤੋਂ ਸਖਤ ਕੀਤੀ ਜਾਊ।
ਸਰ, ਦੱਸਿਆ ਜਾ ਰਿਹਾ ਕਿ ਉਹਦੇ ਵਿੱਚ ਜਦੋਂ ਡਰੈਸਿੰਗ ਰੂਮ ਤੇ ਜਾਂਦੇ, ਉੱਥੇ ਕੈਮਰੇ ਲੱਗੇ ਹੋਏ ਸੀ ਉਸ ਟਾਈਮ।
ਹਾਂ, ਕੈਮਰੇ ਦੀ ਫੁਟੇਜ ਵੀ ਅਸੀਂ ਲੈ ਰਹੇ ਹਾਂ। ਉਹ ਵੀ ਲੈ ਕੇ ਤੇ ਉਹਦੇ 'ਚ ਵੀ ਵੇਖਾਂਗੇ ਜਿਹੜੇ ਜਿਹੜੇ ਬੰਦੇ ਹਾਜ਼ਰ ਹੋਏ, ਜਿਹੜੇ ਜਿਹੜੇ ਲੜਨ ਆਏ ਹੋਏ, ਤੇ ਉਹਨਾਂ ਦੇ ਖਿਲਾਫ ਵੀ ਕਾਰਵਾਈ।
ਸਰ, ਕਿੰਨੇ ਕੁ ਜ਼ਖਮੀ ਹੋਏ ਨੇ?
ਹਾਲ ਦੀ ਘੜੀ ਤਾਂ ਦੋ ਦੁਕਾਨਦਾਰ ਨੇ, ਬਾਕੀ ਅਸੀਂ ਆਏ ਹਾਂ, ਹੁਣ ਪਤਾ ਕਰਦੇ ਹਾਂ।